ਪਾਜੀ 1 ਵਜੇ ਪਾਜੀ ਕੀ ਹੋਇਆ ਕੀ ਹੋਇਆ ਕੀ ਚੱਲਦਾ ਕੁਛ ਵੀ ਨਹੀਂ ਮੈਂ ਸਾਰਾ ਇੱਥੇ ਬੈਠਾ ਸੀਗਾ ਆਪਣੀਆਂ ਦੁਕਾਨਾਂ ਦੇ ਬਾਹਰ ਤੇ ਆਏ ਨੇ ਤਿੰਨ ਜਣੇ ਆਏ ਨੇ ਸਪਲੈਂਡਰ ਮੋਟਰਸਾਈਕਲ ਤੇ ਆ ਕੇ ਸਿੱਧੀਆਂ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਕੋਈ ਮੇਰਾ ਕਿਸੇ ਨਾਲ ਦੁਸ਼ਮਣੀ ਨਹੀਂ ਕੋਈ ਰੰਜਿਸ਼ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਪਤਾ ਹੀ ਨਹੀਂ ਉਹਨਾਂ ਨੇ ਆਣ ਕੇ ਤਿੰਨ ਕੁ ਤਾਂ ਚੱਲ ਗਏ ਤਿੰਨ ਕੁ ਜਿਵੇਂ ਉਹ ਵੀ ਜਿਵੇਂ ਮੰਨ ਲਓ ਜਿਵੇਂ ਰੋਂਦ ਡਿੱਗੇ ਨੇ ਉਹ ਸਾਡੇ ਕੋਲੇ ਨੇ ਜਿਹੜੇ ਜਿਹੜੇ ਚਲੀਆਂ ਗੋਲੀਆਂ ਵੀ ਸਾਡੇ ਕੋਲ ਜਿਹੜੇ ਸਿੱਕੇ ਨੇ ਸਾਡੇ ਕੋਲੇ ਕਿੰਨੇ ਦੇ ਸੀਗੇ ਉਹ ਸਪਲੈਂਡਰ ਮੋਟਰਸਾਈਕਲ ਦੇ ਸਰ ਬਈ ਮੂੰਹ ਬੰਨੇ ਹੋਏ ਸਰ ਇੱਕ ਦਾ ਜਿੰਨੇ ਗੋਲੀਆਂ ਚਲਾਈਆਂ ਨੇ ਉਹਦਾ ਮੂੰਹ ਬੰਨਿਆ ਸੀ ਜਿਹੜਾ ਦੂਜਾ ਜਿਹੜਾ ਬਾਈਕ ਚਲਾ ਰਿਹਾ ਸੀ ਉਹਦੇ ਟੋਪੀ ਲਈ ਹੋਈ ਸੀ ਅੱਗੇ ਬਲੈਕ ਰੰਗ ਦੀ ਬਲੈਕ ਰੰਗ ਦੇ ਕੱਪੜੇ ਪਾਈ ਬਲੈਕ ਰੰਗ ਦਾ ਸਪਲੈਂਡਰ ਸੀ ਤੇ ਐਮਸੀਓ ਲੋਕਾਂ ਦੀ ਸੇਵਾ ਕਰਦੇ ਹੋ ਭਾਵਨਾ ਨਾਲ ਤੇ ਕਿਸ ਤਰ੍ਹਾਂ ਲੱਗਦਾ ਵੀ ਕੌਣ ਹੋ ਸਕਦਾ ਸਰ ਕੋਈ ਪਤਾ ਹੀ ਨਹੀਂ ਕੋਈ ਪਤਾ ਹੀ ਨਹੀਂ ਕਿਸੇ ਤਰ੍ਹਾਂ ਦਾ ਕੋਈ ਆਪਾਂ ਤਾਂ ਸਾਰਕ ਮੇਰੀ ਦਾ ਕਿਸੇ ਨਾਲ ਕੋਈ ਰੰਜਿਸ਼ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਮੇਰਾ ਤਾਂ ਸਾਰੀ ਦਿਹਾੜੀ ਲੋਕ ਸੇਵਾ ਦੇ ਵਿੱਚ ਹੀ ਮੈਂ ਤਾਂ ਸਾਰਾ ਦਿਨ ਵਿਹਾ ਵੀ ਕਿਉਂਕਿ ਮੇਰੇ ਫਾਦਰ ਸਾਹਿਬ ਵੀ ਐਮਸੀ ਰਹੇ ਨੇ ਤਿੰਨ ਵਾਰੀ ਮੇਰੇ ਮਦਰ ਰੇਟ ਦੇ ਮੈਂ ਵੀ ਆਉਣਾ ਮੌਜੂਦਾ ਐਮਸੀ ਆ ਪਤਾ ਨਹੀਂ ਸਰ ਲੱਗਦਾ ਹੈ ਪ੍ਰੋਪਰ ਦੇ ਹਾਲਾਤ ਕੱਲ ਵੀ ਬੋਲੀਆਂ ਚੱਲੀਆਂ ਇੱਥੇ ਰੋਗੇ ਸਰ ਪਰ ਅਸੀਂ ਹੁਣ ਕੀ ਕਹਿ ਸਕਦੇ ਆ ਬਾਕੀ ਕੀ ਕਹਿ ਸਕਦੇ ਆ ਕੀ ਬਣੇਗਾ ਜਨਤਾ ਦਾ ਹਾਂਜੀ ਸਰ ਕੀ ਮੰਗ ਕਰਦੇ ਹੋ ਮੰਗ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਜਿਹੜਾ ਕੋਈ ਸਾਨੂੰ ਇਨਸਾਫ ਦਿੱਤਾ ਜਾਵੇ ਅੱਜ ਸਾਡੇ ਤੇ ਮੰਨ ਲਓ ਕੱਲ ਕਿਸੇ ਹੋਰ ਤੇ ਹੋਇਆ ਅੱਜ ਸਾਡੇ ਤੇ ਹੋਇਆ ਕੱਲ ਭਾਈ ਸਾਹਿਬ ਹੁਣ ਮੰਗ ਕੋਈ ਅਹੀ ਵਖਰੀ ਕਰਨੀ ਹੈ ਸ਼ਹਿਰ ਕੀ ਮੰਗਦਾ ਪੈਸਾ ਹੈ ਸ਼ਹਿਰ ਕੀ ਮੰਗ ਰਹਾ ਮੈਨੂੰ ਸਿਰਫ ਇੱਕ ਦਾ ਜਵਾਬ ਤੇ ਸ਼ਹਿਰ ਮੰਗ ਰਿਹਾ ਪ੍ਰਚਾਸਨ ਕੋਲ ਏਡੇ ਵਧੀਆ ਅਸਰ ਲੱਗਣ ਏਡੇ ਵਧੀਆ ਸਾਡੇ ਐਸਐਸਪੀ ਸਾਹਿਬ ਨੇ ਸ਼ਹਿਰ ਇੱਕੋ ਮੰਗਦਾ ਵੀ ਆਧਾਰ ਤਰੂ ਆਹੀ ਸੁੱਤੇ ਵੀ ਸੇਫ ਨਹੀਂ ਹੈਗੇ ਇਹ ਸਾਡਾ ਮੌਜੂਦਾ ਐਮਸੀਐ ਮੌਂਟੀ ਏਡਾ ਵਧੀਆ ਐਮਸੀ ਪਿਛਲੇ 25 ਸਾਲ ਤੋਂ ਇਹ ਪਰਿਵਾਰ ਸਾਰੇ ਫਿਰੋਜਪੁਰ ਦੀ ਸੇਵਾ ਕਰ ਰਿਹਾ ਅੱਜ ਬੈਠੇ ਗਾਂ ਤੇ ਗੋਲੀਆਂ ਚੱਲ ਰਹੀ ਕੱਲ ਦੋ ਮਰਡਰ ਹੋ ਗਈ ਦੱਸੋ ਸ਼ਹਿਰ ਕੀ ਮੰਗ ਰਹਾ ਸ਼ਹਿਰੀਓ ਮੰਗ ਰਹਾ ਵੀ ਯਾਰ ਸਾਨੂੰ ਜੀਣ ਦਾ ਅਧਿਕਾਰ ਦਿਓ ਅਸੀਂ ਜੀਣਾ ਚਾਹਦੇ ਸਾਡਾ ਕਸੂਰ ਹੈਗਾ ਕੋਈ ਦੱਸੋ ਅਸੀਂ ਸਿਆਸੀ ਬੰਦੇ ਆ ਪੋਲਿਟਿਕਲ ਬੰਦੇ ਕਿਤੇ ਦੁੱਖ ਤੋਂ ਪਿੱਛੇ ਕੇ ਪਿੱਛੇ ਮਗਨ ਚਾਣਾ ਵੀ ਪੈਂਦਾ ਸਾਡਾ ਕਸੂਰ ਦੱਸੋ ਕੀ ਸਾਨੂੰ ਕਿਤੇ ਵਟਸਐਪ ਤੇ ਕਾਲ ਅਣਜਾਨੀ ਆਈ ਸਾਡਾ ਦਿਲ ਡਰਦਾ ਕਿ ਅਸੀਂ ਫੋਨ ਚੱਕੀਏ ਕਿ ਨਾ ਚੱਕੀਏ ਅਸੀਂ ਹੋਰ ਤਾਂ ਕੁਛ ਨਹੀਂ ਮੰਗਉਂ ਸਾਡੇ ਇਸ ਛੋਟੇ ਵੀਰ ਦਾ ਕੋਈ ਕਸੂਰ ਹੈਗਾ ਦੱਸੋ ਤੇ ਕਾਂ ਤੇ ਬਿਠਾ ਹੈ ਫਾਜ਼ਲ ਸਾਹਿਬ ਦੀ ਦੋ ਤਿੰਨ ਮਹੀਨੇ ਪਹਿਲਾਂ ਡੈਥ ਹੋਈ ਆਪਦੀ ਜ਼ਿੰਮੇਵਾਰੀ ਨਿਭਾ ਰਿਆ ਪਰਿਵਾਰ ਦੇ ਚਾਹ ਉਹਦੀ ਜ਼ਿੰਮੇਵਾਰੀ ਨਿਭਾ ਰਿਆ ਚਲੋ ਅਸੀਂ ਮੈਂ ਪ੍ਰਧਾਨ ਹਾਂ ਨਾ ਕੋਈ ਕੋਸਾ ਅਸੀਂ ਜ਼ਿੰਮੇਵਾਰੀ ਨਿਭਾ ਰਿਹਾ ਹਰ ਵੇਲੇ ਹਰ ਵੇਲੇ ਪ੍ਰਸ਼ਾਸਨ ਦਾ ਇ ਸਾਨੂੰ ਇਹ ਜੀਵ ਦਾ ਦਰਕਾਰ ਦੋ ਸ਼ਹਿਰ ਦੇ ਵਿੱਚ ਤੇ ਜਿਹੜਾ ਖੇਲ ਖੇਡਿਆ ਜਾ ਰਿਹਾ ਨਾ ਇਹ ਖੇਲ ਨਾ ਖੇਡੋ ਸਾਡੇ ਦਾ ਰਲ ਮਿਲ ਕੇ ਸਾਡੇ ਦਾ ਖੇਲ ਕਰੇ ਖੇਲ ਨਾ ਖੇਡੋ ਸਭ ਕੱਲੀ ਕੱਲੀ ਗੱਲ ਦਾ ਪਤਾ ਕਿਸੇ ਨੂੰ ਕੌਣ ਕੀ ਕਰ ਰਿਹਾ ਪਰ ਸਾਨੂੰ ਜੀਵ ਦਾ ਦਰਕਾਰ ਦੋ ਸ਼ਹਿਰ ਤੋਂ ਅਸੀਂ ਜੀਣਾ ਚਾਹੁੰਦੇ ਸਾਹੀ ਵੀ ਆਪਦੇ ਬੱਚੇ ਪਾਲਨੇ ਨੇ ਸਾਡਾ ਕਸੂਰ ਹੈਗਾ ਤਾਂ ਕੋਈ ਦੱਸੋ ਜਿਆਦਾ ਕਿਲੋ ਵੈਸੇ ਤੁਮੇ ਕੀ ਹੈ ਅੱਛਾ ਕਰਦਾ ਪਿਆ ਵੀ ਦੋ ਕਰਨ ਮੈਂ ਕਹਿੰਦਾ ਮੈਨੂੰ ਰੋਡ ਚਾਰ ਮੈਂ ਦੇਖਣ ਦੇ ਮੈਨੇ ਯਾਰ ਜਿਹੜਾ ਇੱਕ ਐਮਸੀ ਨਹੀਂ ਸੇਫ ਹੈਗਾ ਆ ਆਦਮੀ ਕਿਥੋਂ ਸੇਫ ਹੈ ਤੁਸੀਂ ਮੈਨੂੰ ਗੱਲ ਦਾ ਜਵਾਬ ਦਿਓ ਇਹ ਕਾਮ ਆਦਮੀ ਕਿਥੋਂ ਸੇਵ ਹੋਏਗਾ ਅਸੀਂ ਤਾਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਉਮੀਦ ਕਰਦੇ ਹਾਂ ਵੀ ਸਾਨੂੰ ਸ਼ਹਿਰ ਵਾਲਿਆਂ ਨੂੰ ਜੀਨ ਦਾ ਅਧਿਕਾਰ ਦਿਓ ਬਸ ਹੋਰ ਅਸੀਂ ਕੁਝ ਨਹੀਂ ਮੰਗਦੇ ਥੋੜੇ ਐਮਸੀ ਹਾਲੇ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਕਪਲ ਕੁਮਾਰ ਏਰੀਆ ਸਮੌਂਟੀ ਜਿਹੜੇ ਇੱਥੇ ਕਾਉਂਸਲਰ ਹੈ ਉਹਨਾਂ ਤੇ ਕੋਈ ਪਾਇਰਿੰਗ ਕੀਤੀ ਕੋਈ ਤਿੰਨ ਅਣਪਛਾਤੇ ਬੰਦੇ ਜਿਹੜਾ ਬਹੁ ਬੰਨੇ ਹੋਏ ਸੀ ਤੇ ਮੋਟਰਸਾਈਕਲ ਤੇ ਆਏ ਆ ਤੇ ਉਹਨਾਂ ਨੇ ਇਹਨਾਂ ਦੀ ਜਿਹੜੀ ਦੁਕਾਨ ਸੀਗੀ ਦੁਕਾਨ ਦੇ ਬਾਹਰ ਬੈਠੇ ਸੀ ਉਧਰ ਵੱਲ ਪਾਇਰਿੰਗ ਕੀਤੀ ਫਰਚੂਨੇਟਲੀ ਕਿਸੇ ਤੇ ਕੋਈ ਇੰਜਰੀ ਨਹੀਂ ਕਿਸੇ ਤੇ ਫਾਇਰ ਲੱਗਿਆ ਨਹੀਂ ਤੇ ਸਾਡੀਆਂ ਟੀਮਸ ਬਣਾਈਆਂ ਹੋਈਆਂ ਟੀਮਸ ਆਲਰੇਡੀ ਆਫ ਦਿ ਫੀਲਡ ਵਿੱਚ ਐ ਤੇ ਸਾਰੇ ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕਰ ਲਾ ਕੇ ਜਿਹੜੇ ਵੀ ਬੰਦੇ ਆਏ ਸਰ ਉਹ ਡਿਵੈਲਪਮੈਂਟ ਨਾਲ ਜੁੜੀ ਨਹੀਂ ਇੰਜੀਨੀਅਰ ਨਾਲ ਦੇਖੋ ਹਜੇ ਤੱਕ ਤਾਂ ਇਹ ਬੜਾ ਇੰਨਾ ਹੀ ਆ ਸਾਡੇ ਕੋਲ ਇਨਫੋਰਮੇਸ਼ਨ ਵੀ ਜਿਹੜੀ ਅਸੀਂ ਉਹਦਾ ਕੇਸ ਰਜਿਸਟਰ ਕਰ ਰਹੇ ਆ ਜਿਹੜਾ ਵੀ ਹੈ ਤੇ ਅੱਗੇ ਜਿਹੜੀ ਉਹਨਾਂ ਨੂੰ ਲੱਭ ਕੇ ਹੀ ਜਿਹੜੀ ਅੱਗੇ ਗੱਲ ਸਾਹਮਣੇ ਆ ਉਹ ਵੀ ਕੋਈ ਇਹਦੇ ਨਾਲ ਇਹਦਾ ਕਨੈਕਸ਼ਨ ਹੈ ਕਿ ਨਹੀਂ